ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਤੇ ਦੋਸਤੋ, ਮਾਫੀ ਚਾਹਾਂਗਾ, ਕੁਝ ਦਿਨਾਂ ਤੋਂ ਵਲੋਗ ਨਹੀਂ ਪਾ ਸਕਿਆ। ਤੇ ਦੋਸਤੋ, ਅੱਜ ਆਪਾਂ ਜਾ ਰਹੇ ਹਾਂ ਰਾਜਾ ਸਾਹਿਬ। ਸੋ ਦੋਸਤੋ, ਮੈਂ ਵੀ ਫਸਟ ਟਾਈਮ ਜਾ ਰਿਹਾ ਵਾਂ ਔਰ ਜੋ ਨਹੀਂ ਜਾ ਸਕਦੇ ਤੇ ਉਹ ਘਰੇ ਬੈਠੇ ਦਰਸ਼ਨ ਕਰ ਸਕਦੇ ਆ। ਤੇ ਵਲੋਗ ਦੇ ਐਂਡ ਤੱਕ ਤੁਸੀਂ ਬਣੇ ਰਹੋ ਤੇ ਆਪਾਂ ਤੁਹਾਨੂੰ ਪੂਰੇ ਦਰਸ਼ਨ ਕਰਾਵਾਂਗੇ। ਤੇ ਇਹ ਸਤਲੁਜ ਵਾਲਾ ਪੁਲ ਆ ਚੁੱਕਿਆ ਵਾ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਦੋਸਤੋ, ਹੁਣ ਆਪਾਂ ਫਿਲੌਰ ਪਹੁੰਚ ਚੁੱਕੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਰਾਜਾ ਸਾਹਿਬ ਜਾਣ ਲਈ ਗੱਡੀਆਂ ਲੱਗੀਆਂ ਹੋਈਆਂ ਨੇ। ਜੋ ਵੀ ਜਾਣਾ ਚਾਹੁੰਦਾ ਵਾ, ਇੱਥੋਂ ਫ੍ਰੀ ਸੇਵਾ ਕੀਤੀ ਜਾਂਦੀ ਹੈ ਗੱਡੀਆਂ ਦੀ ਤੇ ਤੁਸੀਂ ਇੱਥੋਂ ਜਾ ਸਕਦੇ ਹੋ। ਤੇ ਤੁਸੀਂ ਦੇਖ ਸਕਦੇ ਹੋ ਸੰਗਤ ਵੀ ਖੜੀ ਹੋਈ ਆ ਜਾਣ ਲਈ। ਤੇ ਆਪਾਂ ਨਗਰ ਸ਼ਹਿਰ ਵਿੱਚ ਪਹੁੰਚ ਚੁੱਕੇ ਹਾਂ, ਤੁਸੀਂ ਦੇਖ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਸੰਗਤ ਕਿਸ ਪ੍ਰਕਾਰ ਜਾ ਰਹੀ ਆ। ਤੁਸੀਂ ਗੱਡੀਆਂ ਦਾ ਰਸ਼ ਦੇਖ ਸਕਦੇ ਹੋ ਕਿ ਕਿੰਨੀ ਜ਼ਿਆਦਾ ਸੰਗਤ ਮੇਲੇ 'ਤੇ ਪਹੁੰਚ ਰਹੀ ਆ। ਤੇ ਦੋਸਤੋ, ਦੁਆਬੇ ਵਿੱਚ ਇਸ ਜਗ੍ਹਾ ਨੂੰ ਬਹੁਤ ਜ਼ਿਆਦਾ ਮੰਨਿਆ ਜਾਂਦਾ ਵਾ, ਤੁਸੀਂ ਦੇਖ ਸਕਦੇ ਹੋ। ਹਾਂਜੀ ਸੰਗਤ ਜੀ, ਹੁਣ ਆਪਾਂ ਰਾਜਾ ਸਾਹਿਬ ਪਹੁੰਚ ਚੁੱਕੇ ਹਾਂ ਤੇ ਆਪਾਂ ਪਾਰਕਿੰਗ ਵਿੱਚ ਆਪਣਾ ਮੋਟਰਸਾਈਕਲ ਲਾ ਦਿੱਤਾ ਵਾ ਤੇ ਆਜੋ ਆਪਾਂ ਤੁਹਾਨੂੰ ਜਾ ਕੇ ਦਿਖਾਉਂਦੇ ਅੱਗੇ। ਕਿਹੜਾ ਪਾਣੀ ਆ?
ਚੱਲਦੇ ਰਹੋ ਆਪਣਿਆਂ ਤੇ, ਚੱਲਦੇ ਰਹੋ, ਚੱਲਦੇ ਰਹੋ।
ਹਾਂਜੀ ਦੋਸਤੋ, ਤੁਹਾਨੂੰ ਸਾਡਾ ਅੱਜ ਦਾ ਵਲੋਗ ਕਿਵੇਂ ਲੱਗਿਆ? ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ। ਬਹੁਤ ਟਾਈਮ ਬਾਅਦ ਵਲੋਗ ਪਾ ਰਹੇ ਹਾਂ, ਉਮੀਦ ਕਰਦਾ ਤੁਸੀਂ ਪਸੰਦ ਕਰੋਗੇ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਲਾਸਟ ਤੱਕ ਦੇਖਣ ਲਈ ਤੇ ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਵਿੱਚ ਜਲਦੀ ਹੀ।